ਤੁਸੀਂ ਆਇਓ ਪੰਜਾਬ ਜਾਣ ਦਾ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਪਹਿਲੀ ਵਾਰ ਵਿਧਾਨ ਸਭਾ ਦੀ ਇਲੈਕਸ਼ਨ ਜਿਹੜੀ ਆ ਉਹ 2017 ਚ ਲੜੀ ਸੀ ਆਮ ਆਦਮੀ ਪਾਰਟੀ ਨੇ ਫਸਟ ਟਾਈਮ ਜਿਹੜੀ ਇਲੈਕਸ਼ਨ ਆ ਪੰਜਾਬ ਵਿਧਾਨ ਸਭਾ ਦੀ 2017 ਚ ਲੜੀ ਔਰ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਵੱਡਾ ਭਰੋਸਾ ਕੀਤਾ ਸਾਨੂੰ ਆਪੋਜੀਸ਼ਨ ਚ ਬਿਠਾਇਆ ਜਿਹੜੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਆ ਔਰ ਲੋਕਾਂ ਨੇ ਭਰੋਸਾ ਕਰਕੇ اپੋਜੀਸ਼ਨ ਦਾ ਰੋਲ ਦਿੱਤਾ ਔਰ ਕਾਂਗਰਸ ਪਾਰਟੀ ਨੂੰ ਪੰਜਾਬ ਦੀ ਸਰਕਾਰ ਚਲਾਉਣ ਦਾ ਮੌਕਾ ਦਿੱਤਾ ਕਿਉਂਕਿ 2017 ਦੇ ਅੰਦਰ ਵੱਡੇ ਮੁੱਦੇ ਸੀ ਕਿ ਪੰਜਾਬ ਦੇ ਅੰਦਰ ਨਸ਼ਾ ਕੌਣ ਖਤਮ ਕਰੂਗਾ ਪੰਜਾਬ ਦੇ ਅੰਦਰ ਬੇਰੋਜ਼ਗਾਰੀ ਕੌਣ ਖਤਮ ਕਰੂਗਾ ਪੰਜਾਬ ਦੇ ਅੰਦਰ ਕਿਸਾਨੀ ਨੂੰ ਕੌਣ ਪਟੜੀ ਤੇ ਲੈ ਕੇ ਆਊਗਾ ਪੰਜਾਬ ਦੇ ਅੰਦਰ ਇੰਡਸਟਰੀ ਕੌਣ ਲੈ ਕੇ ਆਊਗਾ ਇਹ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ 2017 ਦੀ ਇਲੈਕਸ਼ਨ ਹੋਈ ਸੀ ਪਰ ਸਭ ਤੋਂ ਅਹਿਮ ਮੁੱਦਾ ਪੰਜਾਬ ਦੇ ਅੰਦਰ ਉਸ ਸਮੇਂ ਨਸ਼ੇ ਦਾ ਸੀ ਡਰੱਗ ਦਾ ਸੀ ਕਾਂਗਰਸ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਰਾਹੁਲ ਗਾਂਧੀ ਜੀ ਕੀ ਕਹਿ ਕੇ ਕਹਤੇ ਪੰਜਾਬ ਚ ਆ ਕੇ ਕਿ ਪੰਜਾਬ ਦਾ 70% ਨੌਜਵਾਨ ਨਸ਼ਿਆਂ ਚ ਡਬੋ ਦਿੱਤਾ ਗਿਆ ਨਸ਼ਿਆਂ 'ਚ ਗਲਤਾਨ ਕਰ ਦਿੱਤਾ ਗਿਆ ਜਿਹਦੇ ਦੁਆਰਾ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੁਆਰਾ ਇਹ ਤੁਸੀਂ ਸਾਰੇ ਪ੍ਰਿੰਟ মিডিਆ ਵਾਲਿਆਂ ਨੇ ਛਾਪਿਆ ਸੀ ਵੱਡੇ ਵੱਡੇ ਕਾਲਮ ਲਿਖੇ ਸੀ ਵੱਡੇ ਵੱਡੇ ਐਸਏ ਲਿਖੇ ਗਏ ਵੱਡੇ ਵੱਡੇ ਆਰਟੀਕਲ ਲਿਖੇ ਗਏ ਕਿ ਰਾਹੁਲ ਗਾਂਧੀ ਦੇਸ਼ ਦਾ ਬਹੁਤ ਵੱਡਾ ਲੀਡਰ ਆ ਔਰ ਕਹਿ ਕੇ ਗਿਆ ਕਿ ਪੰਜਾਬ ਦਾ 70% ਨੌਜਵਾਨ ਨਸ਼ਿਆਂ 'ਚ ਡੁੱਬ ਗਿਆ ਇਹ ਬਹੁਤ ਵੱਡਾ ਮੁੱਦਾ ਬਣਿਆ ਅਸੀਂ ਵੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਗਰੰਟੀ ਦਿੱਤੀ 2117 ਚ ਕਿ ਜੇ ਸੱਤਾ ਚਾਹੀ ਤਾਂ ਨਸ਼ਾ ਖਤਮ ਕਰਾਂਗੇ ਪਰ ਲੇਕਿਨ ਦੂਜੇ ਪਾਸੇ ਕਾਂਗਰਸ ਪਾਰਟੀ ਉਹ ਪਾਰਟੀ ਸੀ ਜਿਹੜੀ ਮੈਂ ਸਮਝਦਾ 1885 ਚ ਬਣੀ ਸੀਗੀ ਤਾਂ ਉਸ ਪਾਰਟੀ ਨੇ ਕੀ ਕਿਹਾ ਉਸ ਪਾਰਟੀ ਦੇ ਸੀਐਮ ਦੇ ਕੈਂਡੀਡੇਟ ਨੇ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਤਲਵੰਡੀ ਸਾਹਿਬੋਂ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਇੱਕ ਰੈਲੀ ਦੇ ਅੰਦਰ ਗੁਟਕਾ ਸਾਫ ਫੜਦੇ ਨੇ ਆਪਣੇ ਸਾਥੀ ਤੋਂ ਮੱਥੇ ਨਾਲ ਲਾਉਂਦੇ ਨੇ ਕਹਿੰਦੇ ਨੇ ਕਿ ਮੈਂ 4 ਹਫ਼ਤਿਆਂ ਚ ਨਸ਼ਾ ਖਤਮ ਕਰ ਦੂੰ ਪੰਜਾਬ ਚੋਂ ਔਰ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕਰ ਲਿਆ ਔਰ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਔਰ ਕਾਂਗਰਸ ਪਾਰਟੀ ਨੂੰ ਸੱਤਾ ਸੌਂਪਦੀ ਔਰ ਸਾਨੂੰ ਆਪੋਜੀਸ਼ਨ ਚ ਰੱਖੀ ਕਰਨ ਲਈ ਬਿਠਾਤਾ ਕਿ ਤੁਸੀਂ ਵਾਚ ਕਰੋ ਜੇਕਰ ਸਰਕਾਰ ਗਲਤ ਕੰਮ ਕਰਦੀ ਹੈ ਤੁਸੀਂ ਬੋਲੋ ਔਰ ਤੁਹਾਨੂੰ ਫਿਰ ਦੇਖਾਂਗੇ ਅਸੀਂ ਪੂਰੇ 5 ਸਾਲ ਦਾ ਸਮਾਂ ਬੀਤ ਗਿਆ 5 ਸਾਲ ਦਾ ਸਮਾਂ ਬੀਤ ਗਿਆ ਕਾਂਗਰਸ ਪਾਰਟੀ ਨੇ ਆਪਣਾ ਮੁੱਖ ਮੰਤਰੀ ਬਦਲਣਾ ਪਿਆ ਪਰ ਲੇਕਿਨ ਨਸ਼ੇ ਦੇ ਮਸਲੇ ਦਾ ਕੋਈ ਹੱਲ ਨਹੀਂ ਹੋਇਆ ਲੇਕਿਨ ਪੰਜਾਬ ਦੇ ਅੰਦਰ ਨਸ਼ਾ ਖਤਮ ਨਹੀਂ ਹੋਇਆ ਔਰ 2022 ਦੇ ਅੰਦਰ ਜਦੋਂ ਆਮ ਆਦਮੀ ਪਾਰਟੀ ਨੇ ਦੁਬਾਰਾ ਇਲੈਕਸ਼ਨ ਲੜੀ ਕਾਂਗਰਸ ਪਾਰਟੀ ਨੇ ਦੁਬਾਰਾ ਇਲੈਕਸ਼ਨ ਲੜੀ ਜਦੋਂ ਭਾਰਤੀ ਜਨਤਾ ਪਾਰਟੀ ਕਾੜੀਦਲ ਨੇ ਦੁਬਾਰਾ ਇਲੈਕਸ਼ਨ ਲੜੀ ਤਾਂ ਫੇਰ ਮੁੱਦਾ ਹੋਈ ਸੀਗਾ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਇਸ ਵਾਰ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਦੇਵਾਂਗੇ ਔਰ ਸਭ ਤੋਂ ਪ੍ਰਚੰਡ ਬਹੁਮਤ ਸਭ ਤੋਂ ਵੱਡਾ ਬਹੁਮਤ ਜਿਹੜਾ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਔਰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਪਿਛਲੇ ਲਗਭਗ ਸਵਾ ਤਿੰਨ ਸਾਲ ਤੋਂ ਨਸ਼ਿਆਂ ਦੇ ਖਿਲਾਫ ਇੱਕ ਜ਼ੋਰਦਾਰ ਮਹਿੰਮ ਜਿਹੜੀ ਆ ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਵਿੱਢੀ ਹੋਈ ਆ ਤਿੰਨ ਸਾਲ ਤੋਂ ਬਾਅਦ ਪਿਛਲੇ ਤਿੰਨ ਮਹੀਨੇ ਪਹਿਲਾਂ ਜੇ ਮੈਂ ਗੱਲ ਕਰਾਂ ਤਾਂ ਅਸੀਂ ਇਸ ਮਹਿੰਮ ਨੂੰ ਜਿਹੜਾ ਉਹ ਯੁੱਧ ਦੇ ਵਿੱਚ ਤਬਦੀਲ ਕੀਤਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਯਾਨੀ ਕਿ ਹੁਣ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਕਿਸੇ ਵੀ ਲੈਵਲ ਤੇ ਨਹੀਂ ਬਖਸ਼ਿਆ ਜਾਊਗਾ ਜਿਨੇ ਇਲੀਗਲ ਪ੍ਰਾਪਰਟੀ ਬਣਾਈ ਆ ਉਹਦੀ ਪ੍ਰਾਪਰਟੀ ਦਾ ਹਿਸਾਬ ਲਵਾਂਗੇ ਜਿਨੇ ਗੈਰਕਾਨੂੰਨੀ ਪ੍ਰਾਪਰਟੀ ਬਣਾਈ ਆ ਉਹਦੀ ਪ੍ਰਾਪਰਟੀ ਟਾਹਾਂਗੇ ਔਰ ਫੜ ਫੜ ਕੇ ਜੇਲਾ ਚ ਅੰਦਰ ਦੇਵਾਂਗੇ ਔਰ ਤੇਜ਼ੀ ਦੇ ਨਾਲ ਕੰਮ ਸ਼ੁਰੂ ਹੋਇਆ ਪੰਜਾਬ ਦੀ ਵਿਧਾਨ ਸਭਾ ਦੀ ਸਾਡੀ ਕੈਬਨਿਟ ਦੀ ਇੱਕ ਸਬ ਕਮੇਟੀ ਦਾ ਗਠਨ ਹੋਇਆ ਜਿਹਦਾ ਮੈਨੂੰ ਚੇਅਰਮੈਨ ਲਾਇਆ ਗਿਆ ਔਰ ਉਸ ਸਬ ਕਮੇਟੀ ਦਾ ਮੈਂ ਚੇਅਰਮੈਨ ਹੁੰਦੇ ਹੋਏ ਮੇਰੇ ਸਾਥੀ ਕੈਬਨਿਟ ਮੰਤਰੀਆਂ ਨਾਲ ਸਾਰੇ ਪੰਜਾਬ ਦੇ ਦੌਰੇ ਕੀਤੇ ਪੁਲਿਸ ਸਟੇਸ਼ਨ ਚੈੱਕ ਕੀਤੇ ਅਸੀਂ ਪੰਜਾਬ ਦੇ ਅੰਦਰ ਐਂਟੀ ਡਰੋਨ ਸਿਸਟਮ ਕਿਉਂਕਿ ਬਾਰਡਰ ਪਾਰ ਤੋਂ ਨਸ਼ਾ ਆਉਂਦਾ ਸੀ ਨਾਲ ਲੈ ਕੇ ਆਉਂਦੇ ਸੀਗੇ ਇੰਟਰਨੈਸ਼ਨਲ ਸਟੱਗਲਰ ਉਹ ਵੀ ਐਂਟੀ ਡਰੋਨ ਸਿਸਟਮ ਪੰਜਾਬ ਦੇ ਪੰਜਾਬ ਪੁਲਿਸ ਦੇ ਬੇੜੇ ਸ਼ਾਮਿਲ ਕੀਤਾ ਇਹ ਸਾਰੀਆਂ ਜੋ तमाम ਕਾਰਵਾਈਆਂ ਹੋ ਰਹੀਆਂ ਸੀਗੀਆਂ ਤਾਂ ਉਸ ਸਮੇਂ ਕਾਂਗਰਸ ਪਾਰਟੀ ਕਦੇ ਕਹਿ ਰਹੀ ਸੀ ਕਿ ਤੁਸੀਂ ਘਰ ਕਿਉਂ ਟਾ ਰਹੇ ਹੋ ਜੀ ਕਦੇ ਕਹਿ ਰਹੀ ਸੀ ਕਿ ਫਲਾਣਾ ਵਿਅਕਤੀ ਦਾ ਘਰ ਨਹੀਂ ਟਾਉਣਾ ਚਾਹੀਦਾ ਸੀ। ਇਸ ਵਿਅਕਤੀ ਦਾ ਘਰ ਨਹੀਂ ਟਾਉਣਾ ਚਾਹੀਦਾ ਸੀ। ਲੀਡਰ ਆਪ ਆਪੋਜੀਸ਼ਨ ਇਹ ਕਹਿ ਰਿਹਾ ਸੀਗਾ ਕਾਂਗਰਸ ਪਾਰਟੀ ਦਾ ਕਾਂਗਰਸ ਪਾਰਟੀ ਦੇ तमाम ਨੇਤਾ ਇਹ ਕਹਿ ਰਹੇ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਾ ਇਹ ਕਹਿ ਰਹੇ ਸੀ। ਅਕਾਲੀ ਦਲ ਕਾਲੀ ਦਲ ਦੇ ਨੇਤਾ ਵੀ ਇਹ ਹੀ ਕਹਿ ਰਹੇ ਸੀ ਕਿ ਨਹੀਂ ਜੀ ਘਰ ਨਹੀਂ ਟਾਉਣੇ ਚਾਹੀਦੇ। ਘਰ ਬਹੁਤ ਮੁਸ਼ਕਲ ਨਾ ਬਣਦਾਗਾ। ਯਾਨੀ ਕਿ ਇਹਦਾ ਮਤਲਬ ਇਹ ਸਾਫ਼ ਸੀਗਾ ਕਿ ਜਦੋਂ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਸਰਕਾਰ ਰਹੀ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਰਹੀ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਔਰ ਉਸ ਸਮੇਂ ਇਹਨਾਂ ਨੇ ਪੰਜਾਬ ਦੇ ਅੰਦਰ ਖੁੱਬ ਖੁੱਲ ਕੇ ਪੰਜਾਬ ਦੇ ਅੰਦਰ ਨਸ਼ਾ ਫੈਲਾਇਆ ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ ਹੋਣੀਆਂ ਨੇ ਚਰਨਜੀਤ ਸਿੰਘ ਚੰਨੀ ਜੀ ਮੈਂ ਲਾਸਟ ਪ੍ਰੈਸ ਕਾਨਫਰੰਸ ਵੀ ਕਿਹਾ ਸੀ ਕਿ ਕਿਸ ਤਰ੍ਹਾਂ ਕਹਿ ਰਹੇ ਸੀਗੇ ਕਿ ਚਿੱਟਾ ਤੇ ਮਜੀਠੀਆ ਇੱਕੋ ਹੀ ਨਾਮ ਜੇ ਚਿੱਟੇ ਦੀ ਗੱਲ ਕਰਦੇ ਆ ਤਾਂ ਲੋਕਾਂ ਨੇ ਮਜੀਠੀਆ ਆ ਗਿਆ ਜੇ ਚਿੱਟਾ ਲੈਣਾ ਹੋਵੇ ਤਾਂ ਮਜੀਠੀਆ ਨਾ ਕਹਿ ਦਿਓ ਇਸ ਤਰ੍ਹਾਂ ਦੀ ਐਗਜ਼ਾਮਪਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਉਧਾਰਨਾ ਚਰਜ ਸਿੰਘ ਚੰਨੀ ਜੀ ਬਤਾਰ ਚੀ ਮਨਿਸਟਰ ਦਿੰਦੇ ਸੀਗੇ ਨਵਜੋਤ ਸਿੰਘ ਸਿੱਧੂ ਜੀ ਦਿੰਦੇ ਹੁੰਦੇ ਸੀਗੇ ਚਿੱਟਾ ਤਸਕਰ ਮੈਂ ਖੁਦ ਗਵਾਗਾ ਕਿਉਂਕਿ ਲਾਸਟ ਵਿਧਾਨ ਸਭਾ ਦੇ ਅੰਦਰ 15ਵੀਂ ਵਿਧਾਨ ਸਭਾ ਦੇ ਅੰਦਰ ਮੈਂ ਲੀਡਰ ਆਫ اپੋਜੀਸ਼ਨ 3.5 ਸਾਲ ਰਹਾਗਾ ਔਰ ਉਦੋਂ ਕਹਿੰਦੇ ਹੁੰਦੇ ਸੀਗੇ ਉਹ ਆ ਗਿਆ ਚਿੱਟੇ ਦਾ ਤਸਕਰ ਨਵਜੋਤ ਸਿੰਘ ਸਿੱਧੂ ਕਹਿੰਦੇ ਹੁੰਦੇ ਸੀਗੇ ਸਖਪਾਲ ਸਿੰਘ ਖਹਿਰਾ ਕਹਿੰਦੇ ਹੁੰਦੇ ਸੀਗੇ ਪ੍ਰਤਾਪ ਸਿੰਘ ਬਾਜਬਾ ਤਾਂ ਇਥੋਂ ਤੱਕ ਚਲੇ ਜਾਂਦੇ ਸੀ ਕਿ ਜਦੋਂ ਮੇਰੀ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ ਗੱਲ ਚ ਰੱਸਾ ਪਾ ਕੇ ਲੈ ਕੇ ਆਮਾਂਗੇ ਅਸੀਂ ਤਾਂ ਕਾਨੂੰਨ ਦੀ ਗੱਲ ਕਰਦੇ ਆ ਕਿ ਕਾਨੂੰਨ ਦਾ ਰਾਜ ਸਾਬਤ ਕਰਾਂਗੇ ਇਹ ਕਹਿੰਦੇ ਸੀ ਗੱਲ ਚ ਰੱਸਾ ਪਾ ਕੇ ਲੈ ਕੇ ਆਵਾਂਗੇ ਸਖਵੀਰ ਬਾਦਲ ਦੇ ਵਿਕਰਮਜੀਤ ਮਜੀਠੀਏ ਦੇ ਤੋਤਾ ਸਿੰਘ ਜੀ ਸਵਰਗਵਾਸੀ ਇਸ ਦੁਨੀਆ ਚ ਨਹੀਂ ਰਹੇ ਕੈਰੋਂ ਸਾਹਿਬ ਇਹਦਾ ਸਾਰਿਆਂ ਦੇ ਅਸੀਂ ਕੀ ਕਹਿੰਦੇ ਸੀ ਗੱਲ ਚ ਰੱਸਾ ਪਾ ਕੇ ਲਿਆਵਾਂਗੇ ਕਿੱਥੇ ਲਟਕਾਵਾਂਗੇ ਸੀਆਈਏ ਸਟਾਫ ਤਰੰਤਾਰ ਇਹ ਸਾਰਾ ਪੰਜਾਬ ਜਾਣਦਾ ਪੰਜਾਬ ਦੇ ਅੰਦਰ ਇਹ ਵੀਡੀਓਜ਼ ਘੁੰਮ ਰੰਜਨ ਹੈਗੀਆਂ ਕਿਉਂਕਿ ਜਦੋਂ ਦੀ ਵਿਕਰਮਜੀਤ ਮਜੀਠੀਏ ਦੇ ਖਿਲਾਫ ਕਾਰਵਾਈ ਹੋਈ ਜਦੋਂ ਦੀ ਕਾਨੂੰਨ ਨੇ ਜੋ ਕਾਨੂੰਨ ਬਾਬਾ ਸਾਹਿਬ ਹੀਮਰਾਓ ਬੇੜਕਰ ਜੀ ਨੇ ਬਣਾਇਆ ਸੀ ਜਦੋਂ ਦਾ ਉਸ ਕਾਨੂੰਨ ਦੇ ਤਹਿਤ ਕਾਰਵਾਈ ਹੋ ਰਹੀ ਆ ਤਾਂ ਸਾਰਾ ਹੀ ਲੀਡਰ ਇਹ ਕੋਈ ਵਿਕਰਮਜੀਤ ਮਜੀਠੀ ਦੇ ਘਰ ਜਾ ਕੇ ਅਫਸੋਸ ਪ੍ਰਗਟ ਕਰਕੇ ਆਉਂਦਾਗਾ ਕਿ ਨਹੀਂ ਜੀ ਤੁਹਾਡੇ ਦਾ ਮਾੜਾ ਹੋ ਗਿਆ ਅਫਸੋਸ ਆ ਸਾਨੂੰ ਕੋਈ ਪ੍ਰੈਸ ਕਾਨਫਰੰਸ ਦੇ ਜ਼ਰੀਏ ਕੋਈ ਵੀਡੀਓ ਦੇ ਜ਼ਰੀਏ ਕੋਈ ਨਾ ਕੋਈ ਮੌਕਾ ਨਹੀਂ ਖੁੰਝ ਰਦੇ ਰਹੇ ਜਦੋਂ ਇਹ ਵਿਕਰਮਜੀਤ ਮਜੀਠੀ ਦੇ ਅੱਖਸ ਨਹੀਂ ਆ ਰਹੇ ਇਹ ਪੂਰਾ ਪੰਜਾਬ ਦੇਖ ਰਿਹਾ ਮੈਂ ਹੁਣੇ ਹੀ ਮੇਰੇ ਨਾਲ ਇੱਕ ਸਰਪੰਚ ਸਾਹਿਬ ਆਏ ਨੇ ਉਹ ਆਰਐਸਸੀ ਰਾਸਤੇ ਤੇ ਤੁਰੇ ਮੈਂ ਉਹਨਾਂ ਨੂੰ ਗੱਡੀ 'ਚ ਬਿਠਾਇਆ ਪੁੱਛਿਆ ਕੀ ਕੰਮ ਆਇਓ ਮੈਂ ਕਿੱਦਾਂ ਚੱਲ ਰਿਹਾ ਕਹਿੰਦਾ ਲੋਕਾਂ 'ਚ ਐਕਸਪੋਜ਼ ਹੋ ਗਏ ਜੀ ਹੁਣ ਤਾਂ ਹੁਣ ਤਾਂ ਸਾਡੇ ਕਾਂਗਸੀ ਉਹ ਕਾਂਗਸ ਨੂੰ ਬਿਲਾਮ ਕਰਦਾ ਸੀ ਪਹਿਲਾਂ ਕਹਿੰਦਾ ਹੁਣ ਤਾਂ ਕਾਂਗਸ ਸੀ ਵੀ ਕਹਿੰਦੇ ਨੇ ਯਾਰ ਆਪਣਿਆਂ ਵਾਲੇ ਵੀ ਰਲ ਕੇ ਨਾਲ ਕਾਲੀ ਦਲ ਦੇ ਯਾਨੀ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਅੰਦਰ ਇੱਕ ਚਿੱਟੇ ਚੋਰ ਸੀ ਇੱਕ ਨੀਲੇ ਚੋਰ ਸੀ ਯਾਨੀ ਇਹ ਆਮ ਤੌਰ ਤੇ ਕਮਿਊਨਿਸਟ ਪਾਰਟੀ ਨਾਰਾ ਲਾਉਂਦੀ ਸੀ ਚਿੱਟੇ ਬੰਗਲੇ ਨੀਲੇ ਚ ਇਹ ਕਹਿੰਦੇ ਹੁੰਦੇ ਸੀ ਬਹੁਤਾਰੇ ਲੱਗਦੇ ਹੁੰਦੇ ਸੀ ਪੰਜਾਬ ਦੇ ਅੰਦਰ ਹੁਣ ਲੋਕ ਦੁਬਾਰਾ ਉਸ ਨਾਰਿਆਂ ਨੂੰ ਯਾਦ ਕਰਨ ਲੱਗੇ ਕਿ ਕਿਸ ਤਰ੍ਹਾਂ ਇਹਨਾਂ ਦੁੱਲਾਂ ਪਾਰਟੀਆਂ ਨੇ ਪੰਜਾਬ ਨੂੰ ਡੋਟਿਆ ਜਦੋਂ ਸਾਰੀਆਂ ਗੱਲਾਂ ਪੂਰੀ ਪ੍ਰੈਸ ਦੇ ਜ਼ਰੀਏ ਪੂਰੇ ਐਵੀਡੈਂਸ ਦੇ ਜ਼ਰੀਏ ਪੂਰੀ ਗਵਾਹੀ ਦੇ ਜ਼ਰੀਏ ਪੂਰੇ ਸਬੂਤਾਂ ਦੇ ਜ਼ਰੀਏ ਆਮ ਆਦਮੀ ਪਾਰਟੀ ਨੇ ਲੋਕਾਂ 'ਚ ਜਨਤਕ ਕੀਤੀ ਲੋਕਾਂ ਦੇ ਸਾਹਮਣੇ ਰੱਖੀ ਤਾਂ ਉਸੇ ਸਮੇਂ ਕਾਂਗਰਸ ਪਾਰਟੀ ਅਰਨ ਸਕੀਮ ਸੋਚਣੀ ਸ਼ੁਰੂ ਕੀਤੀ ਕਿ ਕੋਈ ਨਾ ਕੋਈ ਯਾਰ ਹਰ ਨਬੋ ਕੋਈ ਨਾ ਕੋਈ ਡਰਾਓ ਕੋਈ ਨਾ ਕੋਈ ਤਮਕਾਓ ਡਰ ਜਾਣਗੇ ਹਟ ਜਾਣਗੇ ਬੋਲਣੋਂ ਕਿਉਂਕਿ ਅਸੀਂ ਵਿਧਾਨ ਸਭਾ ਦਾ ਸੈਸ਼ਨ ਰੱਖਿਆ ਜਦੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਰੱਖਿਆ ਕਿ ਵੀਰਵਾਰ ਤੇ ਸ਼ੁੱਕਰਵਾਰ ਨੂੰ ਸਪੈਸ਼ਲ ਸੈਸ਼ਨ ਹੋਊਗਾ ਤਾਂ ਉਸ ਸਮੇਂ ਘਬਰਾ ਕੇ ਡਰ ਗਏ ਤਾਂ ਤਤ੍ਰੰਤ ਲੀਡਰ ਆਪ ਆਪੋਜੀਸ਼ਨ ਦੀ ਜਾਂਦੇ ਨੇ ਚੰਡੀਗੜ੍ਹ ਪੁਲਿਸ ਕੋਲੇ ਇੱਕ ਆਨਲਾਈਨ ਐਪਲੀਕੇਸ਼ਨ ਫਾਈਲ ਕਰ ਦੇਣੇਗੀ ਐਪਲੀਕੇਸ਼ਨ ਫਾਇਲ ਕਰਕੇ ਆ ਜਾਂਦੇ ਨੇਗੇ। ਔਰ ਉਸ ਤੋਂ ਬਾਅਦ 24 ਘੰਟਿਆਂ ਦੇ ਅੰਦਰ ਅੰਦਰ ਚੰਡੀਗੜ੍ਹ ਪੁਲਿਸ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਲਾ ਰਹੀ ਆ ਜਿਹਨੂੰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਦੀ ਚਲਾ ਰਹੇ ਨੇ ਜਿਹਨੂੰ ਭਾਜਪਾ ਦੁਬਾਰਾ ਨਾਮਿਨੇਟਡ ਆਨਰੇਬਲ ਗਵਰਨਰ ਸਾਹ ਚਲਾ ਰਹੇ ਨੇਗੇ ਉਹ ਜਿਹੜੀ ਚੰਡੀਗੜ੍ਹ ਪੁਲਸ ਆ ਉਹ ਬੜੀ ਐਕਸ਼ਨ ਚ ਆਉਂਦੀ ਆ। ਉਸ ਕਿੰਟ ਦੇ ਅੰਦਰ ਇੱਕ ਸਕਿੰਟ ਦੇ ਅੰਦਰ ਜਿਹੜੀ ਐਫ ਆਈ ਆਰ 111 ਨੰਬਰ ਐਫ ਆਈ ਆਰ ਜਿਹੜੀ ਆ 11 ਸੌਰੀ 117 11 ਨੰਬਰ ਐਫ ਆਈ ਆਰ ਜਿਹੜੀ ਆ ਉਹ ਤੁਰੰਤ ਸਾਡੇ ਖਿਲਾਫ ਦਰਜ ਕਰ ਦਿੰਦੀ ਆ ਮੇਰੇ ਖਿਲਾਫ ਤਿਆਮ ਆਦਮੀ ਪਾਰਟੀ ਦੇ ਪ੍ਰਧਾਨ ਪੰਜਾਬ ਦੇ ਪ੍ਰਧਾਨ ਮੇਰੇ ਕੈਬਨਿਟ ਕਲੀਗ ਅਮਨ ਰੁੜਾਈ ਦੇ ਖਿਲਾਫ ਤੁਰੰਤ ਐਫ ਆਈ ਆਰ ਦਰਜ ਹੁੰਦੀ ਆ 336 ਦੀ ਸਬਸੈਕਸ਼ਨ 4 356 ਕਾਰਡ ਦੀ ਸਬਸੈਕਸ਼ਨ 2 ਇਨਾਂ ਸਾਰੀਆਂ ਧਾਰਾਵਾਂ ਦੇ ਤਹਿਤ 24 ਘੰਟਿਆਂ ਦੇ ਅੰਦਰ-ਅੰਦਰ ਜਿਹੜੀ ਆ ਉਹ ਐਫਆਈਆਰ ਦਰਜ ਹੋ ਜਾਂਦੀ ਹੈ। ਤਾਂ ਚੰਡੀਗੜ੍ਹ ਪੋਰਸ ਦੇਖੋ ਕਿਸ ਤਰ੍ਹਾਂ ਐਕਸ਼ਨ ਦੇ ਵਿੱਚ ਆਉਂਦੀ ਆ। ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਲੀਡਰ ਆਫ অপੋਜੀਸ਼ਨ ਐਪਲੀਕੇਸ਼ਨ ਫਾਈਲ ਕਰਦੇ ਨੇਗੇ ਔਰ 24 ਘੰਟਿਆਂ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਨੇਤਾਵਾਂ ਤੇ ਐਫਆਈਆਰ ਦਰਜ ਕਰਦੀ ਆ। ਸਾਨੂੰ ਕੋਈ ਅਫਸੋਸ ਨਹੀਂ ਸਾਨੂੰ ਕੋਈ ਡਰ ਨਹੀਂ ਸਾਨੂੰ ਕੋਈ ਖਾਫ ਨਹੀਂ ਪਰ ਇੱਕ ਗੱਲ ਸਪਸ਼ਟ ਹੋ ਗਈ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਸਿਆਸੀ ਹਮਾਮ ਦੇ ਅੰਦਰ ਪ੍ਰਤਾਪ ਸਿੰਘ ਬਾਜਬਾ ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਸਾਰੇ ਇਕੱਠੇ ਨਹੀਂ ਸਾਰੇ ਨਸ਼ਿਆਂ ਦੇ ਵਪਾਰੀਆਂ ਨੂੰ ਬਚਾਉਣ ਦੇ ਲਈ ਸਾਰੇ ਡਰਗ ਮਾਫੀਆ ਦੇ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਇੱਕ ਜੁੱਟ ਨੇ ਸਾਰੇ ਪੰਜਾਬ ਦੇ ਗੈਂਗਸਟਰਾਂ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਇੱਕ ਜੁੱਟ ਨੇ ਕਿਉਂਕਿ ਥੋੜੇ ਦਿਨ ਪਹਿਲਾਂ ਜਿਸ ਦਿਨ ਪੰਜਾਬ ਦਾ ਸੈਸ਼ਨ ਸ਼ੁਰੂ ਹੋਇਆ ਸੀਗਾ ਵੀਰਵਾਰ ਨੂੰ ਸਵੇਰੇ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਕਿਹਾ ਸੀਗਾ ਕਿ ਜੋ ਵਪਾਰੀ ਅਬੋਹਰ ਦੇ ਅੰਦਰ ਕਪੜਾ ਵਪਾਰੀ ਦਾ ਮਰਡਰ ਹੋਇਆਗਾ ਉਹਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਨੇ ਲਈ ਆ ਔਰ ਮੈਂ ਵੀ ਕਿਹਾ ਸੀਗਾ ਕਿ ਲਾਰੈਂਸ ਬਿਸ਼ਨੋਈ ਸਾਬਰਮਤੀ ਦੀ ਉਸ ਜੇਲ ਦੇ ਅੰਦਰ ਬੰਦਾ ਜਿਸ ਜੇਲ ਦਾ ਰਾਜ ਪ੍ਰਬੰਧ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲੇ ਆ ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇ ਕਿ ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਹੋਮ ਰੈਸਰ ਸਾਹਿਬ ਆਉਂਦੇ ਨੇ ਕਿ ਜਦੋਂ ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੀਆਂ ਹੋਣ ਲੱਗੀਆਂ ਉਹਨਾਂ ਦੇ ਸਾਹਮਣੇ ਆਉਣ ਲੱਗੀਆਂ ਕਿ ਯਾਰ ਸਾਰੇ ਮਿਲੇ ਹੋਏ ਨੇ ਤਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਨੇ ਕਿ ਤਾਂ ਇਹਨਾਂ ਨੇ ਪੈਂਤੜਾ ਪੜਾਇਆ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਡਰਾ ਲਓ ਤਮਕਾਲੋ ਜੇਲਾ ਚ ਬੰਦ ਕਰ ਲੋ ਔਰ ਦੀ ਸਹਾਇਤਾ ਕੌਣ ਕਰ ਰਿਹਾ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਨੇ ਸਹਾਇਤਾ ਕੀਤੀ ਪਰ ਲੇਕਿਨ ਆਮ ਆਦਮੀ ਪਾਰਟੀ ਨਾ ਡਰਨ ਵਾਲੀ ਆ ਨਾ ਝੁੱਕਣ ਵਾਲੀ ਆ ਅਸੀਂ ਲੋਕਾਂ ਦੇ ਹੱਕ ਵਿੱਚ ਲੜਨ ਵਾਲੇ ਆ ਲੋਕਾਂ ਦੇ ਹੱਕ ਵਿੱਚ ਖੜਨ ਵਾਲੇ ਆ ਲੋਕਾਂ ਦੇ ਹੱਕ ਵਿੱਚ ਖੜਾਂਗੇ ਲੋਕਾਂ ਲਈ ਲੜਾਂਗੇ ਔਰ ਪੰਜਾਬ ਚੋਂ ਡਰਗ ਮਾਫੀਆ ਖਤਮ ਕਰਾਂਗੇ ਪੰਜਾਬ ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ ਇਹ ਆਮ ਆਦਮੀ ਪਾਰਟੀ ਦਾ ਬਿਲਕੁਲ ਸਪੱਸ਼ ਅਦੇਸ਼ਾ ਸਪੱਸ਼ ਨਾਰਾਗਾ ਔਰ ਸਰਕਾਰ ਦਾ ਸਪੱਸ਼ ਜਿਹੜਾ ਹੈਗਾ ਸੰਕੇਤ ਆ ਸਪੱਸ਼ ਸਬੂਤ ਅਸੀਂ ਲਗਾਤਾਰ ਕੰਮ ਕਰ ਰਹੇ ਆ ਮੈਨੂੰ ਮੈਂ ਬਿਲਕੁਲ ਸਪੱਸ਼ ਕਰਦਾਗਾ ਅੱਜ ਮੀਡੀਆ ਦੇ ਜ਼ਰੀਏ ਕਿ ਭਾਰਤੀ ਜਨਤਾ ਪਾਰਟੀ ਨੇ ਲਾਰੈਂਸ ਮਸ਼ਰੋਈ ਨੂੰ ਇਸ ਲਈ ਆਪਣੇ ਗੁਜਰਾਤ ਜ਼ਿਲ੍ਹੇ ਚ ਰੱਖਿਆਗਾ ਕਿ ਜਿੱਥੇ ਆਪੋ ਜੀ ਇਸ ਦੀ ਸਰਕਾਰਾਂ ਨੇਗੀਆਂ ਚਾਹੇ ਉਹ ਪੰਜਾਬ ਆ ਚਾਹੇ ਉਹ ਹਿਮਾਚਲ ਪ੍ਰਦੇਸ਼ ਆ ਚਾਹੇ ਉਹ ਤਾਮਲਾਡੂਆ ਚਾਹੇ ਉਹ ਵੈਸਟ ਬੰਗਾਲਾ ਚਾਹੇ ਉਹ ਕੇਰਲਾਗਾ ਉਥੇ ਟਾਰਗੇਟਿੰਗ ਕਿਲਿੰਗ ਹੁੰਦੀ ਆ ਉਥੇ ਲੋਕਾਂ ਨੂੰ ਚੁਣ-ਚੁਣ ਕੇ ਮਾਰਿਆ ਜਾਂਦਾਗਾ ਖਾਸ ਕਰਕੇ ਵਪਾਰੀਆਂ ਨੂੰ ਵਪਾਰੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾਗਾ ਕਿ ਵਪਾਰੀਆਂ ਦੇ ਅੰਦਰ دہشت ਦਾ ਮਾਹੌਲ ਪੈਦਾ ਕੀਤਾ ਜਾਵੇ ਉਹਨਾਂ ਨੂੰ ਡਰਾਇਆ ਜਾਵੇ ਔਰ ਇਹ ਕਹਿਿਆ ਜਾਂਦਾ ਕਿ ਸੂਬਾ ਸਰਕਾਰ ਫੇਲ ਆ ਔਰ ਡਰਾ ਕੇ ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਕੀਤਾ ਜਾਵੇ ਉਹਨਾਂ ਵਪਾਰੀਆਂ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਿਲ ਕੀਤਾ ਜਾਵੇ ਇਸੇ ਗੱਲ ਕਰਕੇ ਉਥੇ ਰੱਖਿਆ ਕਿਉਂ ਬਾਈ ਗੁਜਰਾਤਸ ਕਿਉਂ ਨਹੀਂ ਕਟਦਾਮਾ ਹੁੰਦੀਆਂ ਜੇ ਜੇਲ੍ਹ ਦੇ ਅੰਦਰ ਗੁਜਰਾਤ ਚ ਬੰਦਾ ਉਥੋਂ ਕਟਦਾਮਾ ਕਿਉਂ ਨਹੀਂ ਚਿੰਦੀਆਂ ਉਥੋਂ ਰੈਂਸਮ ਕਾਲਸ ਉਥੋਂ ਮੋਬਾਈਲ ਫੋਨ ਦੇ ਜ਼ਰੀਏ ਕਾਲਸ ਦੇਸ਼ ਭਰ ਚ ਕਿਉਂ ਹੁੰਦੀਆਂ ਨੇ ਇਹਦਾ ਮਤਲਬ ਕੀ ਆ ਕਿ ਗੁਜਰਾਤ ਜੇਲ੍ਹ ਦੇ ਅੰਦਰ ਇੱਕ ਬਹੁਤ ਵੱਡਾ ਨੈਟਵਰਕ ਜਿਹੜਾ ਬਣਾਇਆ ਗਿਆਗਾ ਕਿ ਇੱਥੋਂ ਬੈਠ ਕੇ ਪੂਰੇ ਦੇਸ਼ ਪਰਦੇ ਵਪਾਰੀਆਂ ਨੂੰ ਡਰਾਇਆ ਜਾਵੇ ਆਪੋਜੀਸ਼ਨ ਦੇ ਸਟੇਟ ਦੇ ਲੋਕਾਂ ਨੂੰ ਡਰਾਇਆ ਜਾਵੇ ਤਾਂ ਕਿ ਉੱਥੇ دہشت ਦਾ ਮਾਹੌਲ ਹੋਵੇ ਔਰ ਉਸ دہشت ਦੇ ਮਾਹੌਲ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਆਪਣੀ ਸਿਆਸੀ ਜ਼ਮੀਨ ਪੈਦਾ ਕਰੇ ਆਪਣੀ ਸਿਆਸੀ ਜ਼ਮੀਨ ਦੇ ਅੰਦਰ ਆਪਣੀ ਆਪਣੀਆਂ ਵੋਟਾਂ ਦੇ ਬੀਜ ਬੀਜੇ ਪਰ ਲੇਕਿਨ ਪਰਾਵੋ ਪੰਜਾਬ ਜਿਹੜਾਗਾ ਪੰਜਾਬ ਉਹ ਸੂਬਾਗਾ ਜਿੱਥੇ ਕਦੇ ਨਫਰਤ ਦੇ ਬੀਜ ਪੈਦਾ ਨਹੀਂ ਹੋਏ ਬਹੁਤ ਸਾਰੀਆਂ ਪਾਰਟੀਆਂ ਜਾਂ ਕਾਂਗਰਸ ਪਾਰਟੀ ਨੇ ਬਹੁਤ ਜ਼ੋਰ ਲਾਇਆ ਭਾਰਤੀ ਜਨਤਾ ਪਾਰਟੀ ਨੇ ਬਹੁਤ ਜ਼ੋਰ ਲਾਇਆ ਬਹੁਤ ਸਾਰੇ ਲੋਕ ਆਏ ਪਰ ਲੇਕਿਨ ਪੰਜਾਬੀ ਭਾਈਚਾਰਾ ਇਕੱਠਾਗਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ ਦੇ ਅੰਦਰ ਕਦੇ ਵੀ ਨਫਰਤ ਦੇ ਬੀਜ ਜਿਹੜੇ ਪੈਦਾ ਨਹੀਂ ਹੋ ਸਕੇ ਸੋ ਬਿਲਕੁਲ ਭਾਰਤੀ ਜਨਤਾ ਪਾਰਟੀ ਜਿੱਦਾਂ ਬਰਜੀ ਜ਼ੋਰ ਲਾ ਲੇ ਅਸੀਂ ਨਾ ਡਰਨ ਵਾਲੇ ਆ ਨਾ ਚੁੱਕਣ ਵਾਲੇ ਆ ਅਸੀਂ ਲੜਾਈ ਲੜਦੇ ਰਵਾਂਗੇ ਔਰ ਜੋ ਤਾਕਤਾਂ ਸਾਨੂੰ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੇ ਰਾਹੀਂ ਦਿੱਤੀਆਂ ਨੇ ਗਿਆ ਸਾਨੂੰ ਬੋਲਣ ਦਾ ਅਧਿਕਾਰ ਦਿੱਤਾਗਾ ਸਾਡੀ ਜ਼ੁਬਾਨ ਦਿੱਤੀ ਆ ਸਾਨੂੰ ਅਧਿਕਾਰ ਦਿੱਤਾ ਕਿ ਤੁਸੀਂ ਬੋਲੋ ਲੋਕਾਂ ਦੀ ਅੱਖ ਦੀ ਗੱਲ ਕਰੋ ਉਸ ਦਿਰ ਆਸੀਂ ਬੋਲਦੇ ਰਵਾਂਗੇ ਪਰ ਲੇਕਿਨ ਮੈਂ ਇੱਕ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ ਅੱਜ ਮੈਂ ਚੰਡੀਗੜ੍ਹ ਪੁਲਿਸ ਦਾ ਅੰਕੜਾ ਜ਼ਰੂਰ ਸ਼ੇਅਰ ਕਰਨਾ ਚਾਹਾਂਗਾ ਕਿ ਚੰਡੀਗੜ੍ਹ ਪੁਲਿਸ ਜਿਹੜੀ ਆ ਉਹ ਕਿੰਨੀ ਤੇਜ਼ੀ ਦੇ ਐਕਸ਼ਨ ਕਰਦੀ ਆ ਚੰਡੀਗੜ੍ਹ ਦੀ ਪੁਲਿਸ ਜਿਹੜੀ ਆ ਬੜਾ ਤੇਜ਼ੀ ਦੇ ਐਕਸ਼ਨ ਕਰਦੀ ਆ ਇੱਕ ਰੈਟ ਪਿਟੀਸ਼ਨ ਨੰਬਰ ਸੀਆਰ ਨੰਬਰ ਸੀਆਰਐਮ ਨੰਬਰ 5292 ਅਬਲਿਕ 2024 11785 2024 ਇੱਕ ਰੈਟ ਪਟੀਸ਼ਨ ਫਾਈਲ ਜਿਹੜੀ ਆ ਸਰਿੰਦਰ ਕੁਮਾਰ ਅਨਦਰ ਦੇ ਨਾਮ ਦੇ ਉੱਤੇ ਫਾਈਲ ਹੁੰਦੀ ਆ ਰੈਟ ਪਟੀਸ਼ਨ ਫਾਈਲ ਹੁੰਦੀ ਆ ਜਿਹਦੇ ਰਾਹੀਂ ਜਿਹਦੇ ਰਾਹੀਂ ਇਹ ਪਤਾ ਚੱਲਦਾਗਾ ਕਿ ਯੂਟੀ ਦੇ ਅੰਦਰ ਕਿ ਜਿਹੜੀ ਚੰਡੀਗੜ੍ਹ ਪੁਲਿਸ ਆ ਉਹਦੇ ਅੰਦਰ 15 15 5 ਮੈਂ ਅੰਕੜਾ ਸ਼ੇਅਰ ਕਰਦਾਗਾ 15 5 2024 ਤੱਕ 25741 ਜੜੀਆਂ ਕੰਪਲੇਂਟਸ ਖਾਸ ਕਰਕੇ ਸਾਈਬਰ ਕਰਾਇਮ ਦੀਆਂ ਟਾਟੀ ਅਫੈਂਸਸਾਂ ਦੀਆਂ ਫੈਮਿਲੀ ਮੈਟਰ ਦੀਆਂ ਲੋਕਾਂ ਦੀ ਲੜਾਈ ਦੀਆਂ ਲੁੱਟਾਂ ਖੋਹਾਂ ਦੀਆਂ ਠੱਗੀ ਦੀਆਂ ਚੀਟਿੰਗ ਦੀਆਂ ਇਹ ਦਰਜ ਹੁੰਦੀਆਂ ਨੇ ਜਿੰਨਾਂ ਵਿੱਚੋਂ 18464 ਜਿਹੜੀਆਂ ਕੰਪਲੇਂਟ ਨੇ ਉਹ ਡਿਸਪੋਜ਼ ਆਪ ਹੋ ਜਾਂਦੀਆਂ ਨਹੀਂਆਂ ਲੇਕਿਨ 15 15524 ਤੱਕ ਇਹ ਔਨਰੇਬਲ ਹਾਈ ਕੋਰਟ ਦਾ ਐਫੀਡੇਵਟਾ ਮੇਰਾ ਨਹੀਂ ਹੈਗਾ ਮੈਂ ਸਪਾਸ ਕਰਦੇ ਐਫੀਡੇਵਿਟ ਮੈਂ ਨਹੀਂ ਤਿਆਰ ਕੀਤਾ ਕਿ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਦਾਗਾ 15 5 24 ਤੱਕ 7067 7067 15 5 24 ਮੈਂ ਪਿਛਲੇ ਸਾਲ ਦੀ ਗੱਲ ਕਰ ਰਿਹਾ 15 5 24 ਤੱਕ ਲਗਭਗ 7067 ਜੜੀਆਂ ਕੰਪਲੇਂਟ ਉਹ ਪੈਂਡਿੰਗ ਪੰਜਾਸੀਆਂ ਉਹ ਪੈਂਡਿੰਗ ਪੰਜਾਸੀਆਂ ਪਰ ਲੇਕਿਨ 10 7 17 ਦੀ ਮੈਂ ਇੱਕ ਨਿਊਜ਼ ਵੀ ਸਾਂਝੀ ਕਰਨੀ ਚਾਹਨਾਗਾ 10 ਸਤ 17 ਦੀ ਨਿਊਜ਼ ਆ ਚੰਡੀਗੜ੍ਹ ਪਾਸਕਰ ਦੈਨਿਕ ਪਾਸਕਰ ਦੀ ਨਿਊਜ਼ ਆ ਜਿਹਦੇ ਅੰਦਰ ਕਿਹਾ ਗਿਆ ਸਪਸ਼ਟਾ ਕਿ 4000 ਤੋਂ ਉੱਪਰ 4000 ਤੋਂ ਉੱਪਰ ਜਿਹੜੀਆਂ 4700 ਨਿਕਲੀ ਰਿਆ 4700 40 4740 ਕੰਪਲੇਂਟਸ ਜਿਹੜੀਆਂ ਨੇ ਉਹ ਪਿਛਲੇ 6 ਮਹੀਨਿਆਂ ਤੋਂ ਲਾਸਟ 6 ਮੰਥ ਤੋਂ ਯਾਨੀ 4000 ਤੋਂ ਉੱਪਰ ਕੰਪਲੇਂਟਸ ਚੰਡੀਗੜ੍ਹ ਦੀਆਂ ਕੰਪਲੇਂਟਸ ਜਿਹਨੂੰ ਸਿਟੀ ਬਿਊਟੀਫੁੱਲ ਕਿਹਾ ਜਾਂਦਾ ਜਿੱਥੇ ਕਿਹਾ ਜਾਂਦਾ ਕ੍ਰਾਈਮ ਰੇਟ ਬਹੁਤ ਘਟਾ ਟਾ ਜਿੱਥੇ ਕਿਹਾ ਜਾਂਦਾ ਪੁਲਿਸ ਤੁਰੰਤ ਕੈਕਸ਼ਨ ਚਾਉਂਦੀ ਆ ਜਿੱਥੇ ਕਿਹਾ ਜਾਂਦਾ ਤੁਰੰਤ ਨਾਕਾ ਲੱਗ ਜਾਂਦਾ ਹੈਗਾ ਜਿੱਥੇ ਕਿਹਾ ਜਾਂਦਾ ਤੁਰੰਤ ਦੋਸ਼ੀ ਫੜੇ ਜਾਂਦੇ ਨੇਗੇ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਉਹ ਚੱਲਦੀਆਂ ਨੇਗੀਆਂ ਔਰ ਉਸ ਜਗ੍ਹਾ ਦੇ ਉੱਤੇ 4700 40 4740 ਜਿਹੜੀਆਂ ਕੰਪਲੇਂਟਸ ਸਾਈਬਰ ਕ੍ਰਾਈਮ ਦੀਆਂ ਲੁੱਟਾਂ ਖੋਹਾਂ ਦੀਆਂ ਇੱਕ ਬਜ਼ੁਰਗ ਲੋ ਬਜ਼ੁਰਗ ਪਤੀ ਪਤਨੀ ਨੂੰ ਕਾਰਨਲ ਨੂੰ ਬਜ਼ੁਰਗ ਕਰਨਲ ਪਤੀ ਪਤਨੀ ਨੂੰ 3.41 ਯਾਨੀ ਕਿ ਸਾਢੇ 4 ਕਰੋੜ ਰੁਪਏ ਦੀ ਠੱਗੀ ਵਜਈ ਕੰਪਲੇਂਟ ਪੈਂਡਿੰਗ ਆ 2.5 ਕਰੋੜ ਦੀ ਚੀਫ ਪੂਰਬ ਚੀਫ ਆਰਕੀਟੈਕਚਰ ਜਿਹਨਾਂ ਠੱਗੀ ਵਜਈ 2.5 ਕਰੋੜ ਦੀ ਪੈਂਡਿੰਗ ਆ ਯਾਨੀ 7 ਕਰੋੜ ਦੀਆਂ 4 ਕਰੋੜ ਦੀਆਂ 5 ਕਰੋੜ ਦੀਆਂ ਠੱਗੀਆਂ ਲੁੱਟਾਂ ਖੋਹਾਂ ਉਹ ਪੈਂਡਿੰਗ ਨੇਗੀਆਂ ਔਰ ਇੱਕ ਪੈਟੀ ਫੈਂਸ ਜਿਹਨੂੰ ਫੈਂਸ ਬਣ ਲਿਆ ਜਾਵੇ ਤੇ ਉਤੇ 24 ਘੰਟਿਆਂ ਚ ਕਾਰਵਾਈ ਹੁੰਦੀ ਆ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਅੱਜਕੱਲ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ ਜਿਹੜੀ ਪੰਜਾਬ ਦੀ ਕਾਂਗਰਸ ਪਾਰਟੀ ਆ ਅੱਜਕੱਲ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਉਦੇ ਨਾਲ ਆਪਣੇ ਪ੍ਰੇਮ ਸਬੰਧ ਗੂੜੇ ਕਰਕੇ ਅੱਜ ਕੱਲੋ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਖਿਲਾਫ ਝੂਠੇ ਫਰਜ਼ੀ ਮੁਕੱਦਮੇ ਦਰਜ ਕਰਾ ਰਹੀ ਆ ਪਰ ਮੈਂ ਸਪਸ਼ਟ ਕਰਦਾ ਬਿਲਕੁਲ ਡਰਨ ਵਾਲੇ ਨਹੀਂ ਹੈਗੇ ਲੜਾਂਗੇ ਜਦੋਂ ਮਰਜ਼ੀ ਆ ਕੇ ਜਿਸ ਮਰਜ਼ੀ ਸਮੇਂ ਆ ਕੇ ਅਰੈਸਟ ਕਰ ਲੈਣ ਅਸੀਂ ਰੈਡੀ ਆ ਬਿਲਕੁਲ ਜੋ ਕਾਨੂੰਨ ਕਹੂਗਾ ਉਸ ਦੇ ਤਹਿਤ ਸਜ਼ਾ ਭੁਗਤਾਂਗੇ ਪਰ ਲੇਕਿਨ ਸੱਚ ਬੋਲਣੋਂ ਨਹੀਂ ਡਰਦੇ ਔਰ ਪ੍ਰਤਾਪ ਸਿੰਘ ਬਾਜਬਾਦਿਆਂ ਸਕਪਾਲ ਸਿੰਘ ਖਹਿਰਾਦਿਆਂ ਚਰਜਿਸ ਚੰਨੀਦਿਆਂ ਜਿੰਨੇ ਵੀ ਜਿਹੜੇ ਜਿਹੜੇ ਲੋਕਾਂ ਨੇ ਵਿਕਰਮਜੀਤ ਮਜੀਠੀਏ ਨੂੰ ਨਹੀਂ ਜਿਹੜੇ ਜਿਹੜੇ ਲੋਕਾਂ ਨੇ ਡਰੱਗ ਮਾਫੀਆ ਨੂੰ ਬਚਾਉਣ ਦੇ ਲਈ ਅੱਗੇ ਆਏ ਨੇ ਜਿਹੜੇ ਜਿਹੜੇ ਬੰਦੇ ਗੈਂਗਸਟਰਵਾਦ ਨੂੰ ਬਚਾਉਣ ਲਈ ਅੱਗੇ ਆਏ ਨੇ ਕਿ ਉਹਨਾਂ ਸਾਰਿਆਂ ਦਾ ਪਰਦਾ ਫਾਸ਼ ਤੁਹਾਡੇ ਰਾਹੀਂ ਕਰਦੇ ਰਹਿਾਂਗੇ ਤੁਸੀਂ ਸਾਡਾ ਸਾਥ ਦਿੱਤੇ ਰਹੋ ਕਿਉਂਕਿ ਤੁਹਾਨੂੰ ਵੀ ਸ਼ਾਇਦ ਡਰਾਉਣਗੇ ਤੁਹਾਡੇ ਚੀਫ ਐਡੀਟਰ ਨੂੰ ਵੀ ਡਰਾਉਣਗੇ ਟਾਡੇ ਵੱਡੇ ਵੱਡੇ ਲੋਕਾਂ ਨੂੰ ਡਰਾਉਣਗੇ ਤੁਹਾਡੇ ਮਾਲਕਾਂ ਨੂੰ ਡਰਾਉਣਗੇ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਨਿਤਾਮਾਂ ਦਾ ਬੋਲਣਾ ਬੰਦ ਕਰੋ ਪਰ ਲੇਕਿਨ ਪੰਜਾਬ ਤੇ ਪੰਜਾਬੀ ਕਦੇ ਡਰਨ ਵਾਲੇ ਨਹੀਂ ਹੈਗੇ ਮੈਂ ਵਾਰ-ਵਾਰ ਸਪਸ਼ਟ ਕਰਦਾ ਕਿ ਦੇਸ਼ ਜਾਣਦਾਗਾ ਕਿ ਲਾਰੈਂਸ ਬਸ਼ਨੋਈ ਗੁਜਰਾਤ ਦੇ ਵਿੱਚੋਂ ਆਉਂਦਾ ਦੇਸ਼ ਦਾ ਪ੍ਰਧਾਨ ਮੰਤਰੀ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ ਦੇਸ਼ ਦੇ ਆਨਰੇਬਲ ਹੋਮ ਮਿਨਿਸਟਰ ਸਾਹਿਬ ਗੁਜਰਾਤ ਤੋਂ ਆਉਂਦੇ ਨੇਗੇ ਪਰ ਲੇਕਿਨ ਸਾਰਿਆਂ ਹੀ ਜਿੰਨੀਆਂ ਵੀ ਕਾਲਜ਼ ਨੇ ਗਈਆਂ ਵਪਾਰੀਆਂ ਨੂੰ ਡਰਾਉਣ ਦੀਆਂ ਚਾਹੇਓ ਪੰਜਾਬ ਆ ਚਾਹੇਓ ਹਿਮਾਚਲ ਪ੍ਰਦੇਸ਼ ਆ ਚਾਹੇਓ ਬੈਸਟ ਬੰਗਾਲ ਆ ਚਾਹੇਓ ਤਾਮਿਲਨਾਡੂ ਆ ਚਾਹੇਓ ਚਾਰਖੰਡਾ ਜਿੱਥਾ-ਜਿੱਥੇ اپੋਜੀਸ਼ਨ ਦੀਆਂ ਸਰਕਾਰਾਂ ਨੇ ਜਿੱਥੇ-ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਵਿਰੋਧੀ ਸਰਕਾਰਾਂ ਨੇ ਉੱਥੇ-ਉੱਥੇ ਕਾਲਜ਼ ਆਉਂਦੀਆਂ ਨੇਗੀਆਂ ਔਰ ਇਹਦਾ ਮਤਲਬ ਕਿ ਜੇਲ੍ਹ ਦੇ ਅੰਦਰ ਬੈਠ ਕੇ ਇੱਕ ਬਹੁਤ ਵੱਡਾ ਯਾਨੀ ਇਨਫਰਾਸਟ੍ਰਕਚਰ ਮੁਹੱਈਆ ਕਰਵਾਇਆ ਗਿਆਗਾ ਜਿੱਥੋਂ ਕਿ ਮਲਟੀਪਲ ਕਾਲਜ਼ ਹੋ ਸਕਣ ਜਿਹੜੇ ਕਿ ਇੱਕ ਫੌਂਟ ਤਾਂ ਹੋ ਨਹੀਂ ਸਕਦੀ ਇੰਨੇ ਕਾਲਸ ਕਿ ਮਲਟੀਪਲ ਕਾਲਸ ਹੋ ਸਕਣ ਇਹਦਾ ਮਤਲਬ ਕੀ ਆ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਇੱਕ ਬਹੁਤ ਵੱਡਾ ਰੈਕਟ ਜਿਹੜਾ ਦੇਸ਼ ਦੇ ਵਪਾਰੀਆਂ ਨੂੰ ਡਰਾਉਂਡ ਦੇ ਲਈ ਚਲਾ ਰਹੀ ਹੈ। ਥੈਂਕ ਯੂ। ਕਾਂਗਰਸ ਦੀ ਗੱਲ ਕੀ ਸੀ ਕਿ ਸੁਨੀਤਾ ਆਇਆ ਹੋਣੀ ਨਹੀਂ। ਕਹਿੰਦੇ ਬਦਲੇ ਬਦਲੇ ਮੇਰੇ ਸਰਕਾਰ ਨਜ਼ਰ ਆ ਰਹੇ ਹੈ ਜਨਕੀ ਬਦਵਾਦੀ ਕੇ ਹਾਲਾਤ ਨਜ਼ਰ ਆਤੇ ਹੈ। ਇਟ ਵਾਸ ਪਲੇਜ਼ੈਂਟ ਸਰਪ੍ਰਾਈਜ਼ ਟੂ ਸੀ ਆਨਰੇਬਲ ਸਪੋਕਸਮੈਨ ਹੈਵਿੰਗ ਅ ਚੇਂਜ ਓਨ ਬਾਰਡ ਸ਼ੋਇੰਗ ਮੇਰੇ ਟੂ ਪ੍ਰਾਈਮਿਸ ਬਲੇਂਡਰ। ਇਹਨੂੰ ਤੁਹਾਨੂੰ ਡੀਕੋਡ ਕਰ ਲਓ ਕਹਿੰਦੇ ਕਿ ਪਹਿਲੀ ਵਾਰ ਲਿਖੇਗੇ ਕਿ ਵਿਚਾਰਾ ਦਿਖਾਇਆ ਗਿਆ ਪੀਐਮ ਮੋਦੀ ਨੂੰ ਘੇਰੇ ਜਿਹਨੂੰ ਮੈਂ ਪੀਐਮ ਨੂੰ ਘੇਰੇ ਪਿਆਸੀ ਨੂੰ ਕੇ ਦਿਖਾਉਂਦੇ। ਦੇਖੋ ਮੈਂ ਜਿਆਦਾ ਜਿਹੜੀ ਪੋਇਟਰੀ ਆ ਉਹ ਨਹੀਂ ਜਾਣਦਾ ਮੈਨੂੰ ਪੋਇਟਰੀ ਨਹੀਂ ਆਉਂਦੀ ਜਿਹੜੀ ਰਾਜਾ ਬ੍ਰਿੰਗ ਜੀ ਕਰ ਲੈਂਦੇ ਨੇ ਕਿ ਪਰ ਲੇਕਿਨ ਮੈਂ ਇੰਨਾ ਰਾਜਾ ਬ੍ਰਿੰਗ ਜੀ ਨੂੰ ਪੁੱਛਣਾ ਚਾਹਣਾਗਾ ਕਿ ਤੁਹਾਡਾ ਲੈਜਿਸਲੇਟਿਵ ਵਿੰਗ ਜਿਹੜਾ ਉਹ ਕਦੋਂ ਕਿਸ ਤਰੀਕ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਿਹਾ ਤੁਹਾਡਾ ਲੀਡਰਸ਼ਿਪ ਪੋਜੀਸ਼ਨ ਕਿਸ ਤਰੀਕ ਨੂੰ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਰਿਹਾ ਕਿਉਂਕਿ ਉਹਦੇ ਪਰਿਵਾਰ ਦਾ ਇੱਕ ਮੈਂਬਰ ਆਲਰੇਡੀ ਜਾ ਚੁੱਕਿਆ ਉਹਦੇ ਪਰਿਵਾਰ ਦੇ ਘਰ ਦੇ ਦੋ ਪੋਸਟਾਂ 'ਚ ਇੱਕ ਭਾਰਤੀ ਜਨਤਾ ਪਾਰਟੀ 'ਚ ਰਹਿੰਦੀ ਆ ਇੱਕ ਤੁਹਾਡੀ ਕਾਂਗਰਸ ਟੈਂਪਰੇਰੀ ਕਾਂਗਰਸ ਪਾਰਟੀ ਰਹਿੰਦੀ ਆ ਤੇ ਕਦੋਂ ਉਹ ਟੈਂਪਰੇਰੀ ਜਿਹੜੀ ਕਾਂਗਰਸ ਪਾਰਟੀ ਆ ਉਹ ਲੀਡਰਪਾਂ ਆਪੋਜੀਸ਼ਨ ਆ ਕਦੋਂ ਉਹ ਪਰਮਾਨੈਂਟ ਜਿਹੜਾ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਊਗਾ ਸਰ ਦੇਖੋ ਭਾਰਤੀ ਜਨਤਾ ਪਾਰਟੀ ਨੂੰ ਹੱਕਾ ਪ੍ਰੋਟੈਸਟ ਕਰਨ ਦਾ ਪਰ ਲੇਕਿਨ ਸਾਨੂੰ ਵੀ ਹੱਕ ਦਿੱਤਾ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਨੇ ਸੱਚ ਬੋਲਣ ਦਾ ਅਸੀਂ ਸੱਚ ਬੋਲਦੇ ਜਾਵਾਂਗੇ ਅਸੀਂ ਦੇਸ਼ ਦੇ ਸਾਹਮਣੇ ਇਹ ਗੱਲ ਰੱਖਦੇ ਜਾਵਾਂਗੇ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੇਸ਼ ਦੇ ਅੰਦਰ ਬڑے-ਬڑے ਕਾਰਪੋਰੇਟ ਘਰਾਣੇ ਲੈ ਕੇ ਆ ਰਹੀ ਆ ਅਡਾਨੀ ਤੇ ਅਵਾਨੀ ਨੂੰ ਲੈ ਕੇ ਆ ਰਹੀ ਆ ਵਡੀਆਂ-ਵਡੀਆਂ ਕੰਪਨੀਆਂ ਨੂੰ ਲੈ ਕੇ ਆ ਰਹੀ ਆ ਔਰ ਆਮ ਲੋਕ ਜਿਹੜਾ ਆਮ ਛੋਟਾ ਵਪਾਰੀ ਆ ਉਹਨੂੰ ਕਿਸ ਤਰ੍ਹਾਂ ਖਤਮ ਕਰ ਰਹੀ ਆ ਕਿਸ ਤਰ੍ਹਾਂ ਖਾ ਰਹੀ ਆ ਔਰ ਦੇਸ਼ ਦੀ ਇਕਨੋਮੀ ਨੂੰ ਕਿਸ ਤਰ੍ਹਾਂ ਚੰਦ ਪਰਿਵਾਰਾਂ ਦੇ ਹਵਾਲੇ ਕਰ ਰਹੀ ਆ ਅਸੀਂ ਗੱਲ ਬੋਲਦੇ ਰਵਾਂਗੇ ਉਹ ਜਿੰਨੇ ਮਰਜ਼ੀ ਪ੍ਰੋਟੈਸਟ ਕਰ ਲੈਣ ਮੈਂ ਸਰ ਜੀ ਇਹਦੇ ਉੱਤੇ ਇੱਕ ਸਟੇਟਮੈਂਟ ਦਿੱਤੀ ਹਾਂ ਜੀ ਅਜੇ ਤੱਕ ਤਾਂ ਮੈਂ 11:30 ਵਜੇ ਤੱਕ ਆਪਣੇ ਘਰ ਸੀਗਾ ਕੋਈ ਨੋਟਿਸ ਨਹੀਂ ਆਇਆ ਜੇਕਰ ਆਊਗਾ ਜੇਕਰ ਤੁਹਾਨੂੰ ਮਿਲਦਾ ਤਾਂ ਮੈਨੂੰ ਜਰੂਰ ਵਟਸਐਪ ਕਰ ਦਿਓ ਮੈਂ ਤੁਹਾਨੂੰ ਨਾਲ ਲੈ ਕੇ ਚਲੂਗਾ ਜੀ ਮਾਨ ਸਾਹਿਬ ਚਿਪਸਾਪਰ ਦਾ ਮੀਟ ਬਿੱਟੂ ਜੀ ਦੀ ਇੱਕ ਸਟੇਟਮੈਂਟ ਆਈ ਹੈ ਜਿਸ ਦੇ ਸੀਐਫਸੀ ਐਸੋਸੀਏਸ਼ਨ ਤੋਂ ਲੈ ਕਹਿੰਦੇ ਕੀ ਇਹਨਾਂ ਨੂੰ ਕੌਂਸਲ ਸੁਣਾਏਗਾ ਉਹ ਸਿੱਧਾ ਕਹਿੰਦੇ ਕਿ ਇਹਨਾਂ ਦੇ ਪ੍ਰੋਫੋਲਾਂ ਦਾ ਸਿੱਧੇ ਆ ਕੇ ਸਾਡੇ ਦੇ ਤਿੰਨ ਦਿਨਾਂ ਖੋਲਾਗੇ ਹਾਂ ਜੀ ਇਹਨਾਂ ਦੀਆਂ ਕਹਿੰਦੇ ਇਹਨਾਂ ਨੂੰ ਪ੍ਰੋਫੋ ਚੰਗਿਆ ਕਰਾਂਗੇ ਤਿੰਨ ਦਿਨਾਂ ਅੱਗੇ ਸਾਰੇ ਪੁੱਲਾ ਪੋਲਾਗੇ ਇਹ ਕਹਿੰਦਾ ਨਹੀਂ ਬਿੱਟੂ ਨੇ ਕੀ ਹੈ ਤਿੰਨ ਦਿਨ ਲਈ ਕਿ ਉਹ ਏਆਈ ਦਾ ਸਹਾਰਾ ਲੈਣ ਕੇ ਆਰਟੀਫੀਸ਼ੀਅਲ ਇੰਟੈਲੀਜੈਂਸੀ ਦਾ ਕਿ ਅਸੀਂ ਕੋਈ ਜੀਵਨਾ ਕੋਲੇ ਕੋਈ ਸਟੋਰੀਸ ਤਿੰਨ ਦਿਨ ਦਾ ਸਮਾਂ ਲੈਣ ਦੀ ਜ਼ਰੂਰਤ ਤੇ ਨਹੀਂ ਉਹ ਕੰਟੇ ਚ ਆ ਜਾਂਦੇ ਇਹਦਾ ਮਤਲਬ ਤਿੰਨ ਦਿਨ ਉਹ ਕਿਸੇ ਨਾ ਕਿਸੇ ਮਾਹਰ ਨਾਲ ਸਲਾਹ ਕਰਨਗੇ ਕਿ ਆਓ ਕੋਈ ਨਾ ਕੋਈ ਆਰਟੀਫੀਸ਼ੀਅਲ ਇੰਟੈਲੀਜੈਂਸੀ ਨਾਲ ਇਹ ਆਪਾਂ ਵੀਡੀਓ ਬਣਾਈਏ ਕੋਈ ਨਾ ਕੋਈ ਸਰਜੰਤਰ ਰਚੀਏ ਫਿਰ ਆਪਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਾਂਗੇ ਬਿਲਕੁਲ ਨਹੀਂ ਦਰਦੇ ਸਾਰਾ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਮਿਸਟਰ ਬਿੱਟੂ ਜੀ ਲੀਲੜੀਆਂ ਕੱਟ ਕੇ ਪੈਰੀਆਂ ਤਲਾ ਕੇ ਭਾਰਤੀ ਜਨਤਾ ਪਾਰਟੀ ਦੇ ਮਿਨਿਸਟਰ ਬਣੇ ਸ਼ਰਮਾ ਜੀ ਕਹਿੰਦੇ ਦਾਲਕ ਨੋਈ ਆਵਾਦੀ ਪਾਰਟੀ ਦਾ ਗਾ ਦੇ ਰਿਹਾ ਉਹਨਾਂ ਨੇ ਉਹਦੀ ਇੰਟਰਵਿਊ ਕਰਵਾਈਆਂ ਸਾਡੇ ਪਾਸ ਜਾਮਵਾਲਾ ਇੰਟਰਵਿਊ ਆਪ ਰਹਾ ਹੈ ਸਮਝੋ ਦੇਖੋ ਮੈਨੂ ਗਰ ਸਪਸ਼ਟ ਕਰਨ ਕਿ ਗੁਜਰਾਤ ਲੈ ਕੇ ਜਾਣ ਦੀ ਕੀ ਜ਼ਰੂਰਤ ਸੀ ਹਰਿਆਣਾ ਚ ਰੱਖਿਆ ਜਾ ਸਕਦਾ ਸੀ ਚੰਡੀਗੜ੍ਹ ਦੀ ਬਡਾਲ ਜੇਲ੍ਹ ਚ ਰੱਖਿਆ ਜਾ ਸਕਦਾ ਸੀ ਦਿੱਲੀ ਚ ਰੱਖਿਆ ਜਾ ਸਕਦਾ ਸੀ ਜਿੱਥੇ-ਜਿੱਥੇ ਉੱਥੇ ਦੀਆਂ ਪੇਸ਼ੀਆਂ ਪੈਂਦੀਆਂ ਨਗੀਆਂ ਪੂਰੇ ਦੇਸ਼ ਭਰ ਦੇ ਅੰਦਰ ਪੂਰੇ ਦੇਸ਼ ਭਰ ਦੇ ਅੰਦਰ ਉਹਨਾਂ ਦੀਆਂ ਅ ਕੈਸਾਂ ਦੀ ਹੀਰਿੰਗ ਹੋ ਰਹੀਆਂ ਨੇ ਕਿਆਂ ਉੱਥੇ ਲੈ ਜਾਂਦੇ ਇਹਨਾਂ ਨੂੰ ਉਹ ਤਾਂ ਪ੍ਰੋਟੈਕਟ ਕਰ ਲਿਆ ਨਾ ਕਿ ਨਹੀਂ ਜੀ ਇਹਨੂੰ ਖਤਰਾਗਾ ਯਾਨੀ ਕਿ ਇੱਕ ਗੈਂਗਸਟਰ ਨੂੰ ਬਚਾਉਣ ਦੇ ਲਈ ਪੂਰੀ ਭਾਰਤੀ ਜਨਤਾ ਪਾਰਟੀ ਡਿਫੈਂਸ ਤੇ ਆ ਗਈ ਪੂਰੀ ਭਾਰਤੀ ਜਨਤਾ ਪਾਰਟੀ ਡਿਫੈਂਸ ਤੇ ਆ ਗਈ ਉਹਨਾਂ ਨੂੰ ਪਤਾ ਕਿ ਕਿਸੇ ਹੋਰ ਸੂਬੇ ਚਲਿਆ ਗਿਆ ਇਨਵੈਸਟੀਗੇਸ਼ਨ ਹੋ ਗਈ ਤਾਂ ਪੋਤਲੇ ਖੁੱਲ ਜਾਣਗੇ ਤਾਂ ਮਾਰੇ ਜਾਵਾਂਗੇ ਕਿਉਂਕਿ ਪੂਰਾ ਦੇਸ਼ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਵੇਂ ਗੁਜਰਾਤ ਦੇ ਅੰਦਰ ਗੋਦਰਾकांड ਕਰਵਾਇਆ ਸੀ ਇਹ ਪੂਰਾ ਦੇ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਦੰਗੇ ਕਰਵਾਉਣ ਦੀ ਮਾਹਰ ਪਾਰਟੀ ਆ ਇਸ ਗੱਲ ਕਰਕੇ ਉਹਨੂੰ ਡਰ ਲੱਗਦਾਗਾ ਬਿਲਕੁਲ ਅਸੀਂ ਕਹਿੰਦੇ ਆ ਕਿ ਭੇਜੋ ਤੁਰੰਤ ਅਸੀਂ ਜਿਹੜੀ ਜਿਹੜੇ ਕੇਸ ਚੱਲਦੇ ਨੇ ਜਿਨ੍ਹਾਂ ਕੇਸਾਂ ਦੇ ਕਾਰਵਾਈਆਂ ਰੁਕ ਰੀਆਂ ਨੇਗੀਆਂ ਉਹਨਾਂ ਕੇਸਾਂ ਦੇ ਅੰਦਰ ਆ ਕੇ ਉਹ ਪੇਸ਼ੀ ਭੁਗਤਣ ਤੇ ਜੱਜ ਆਪਦਾ ਫੈਸਲਾ ਕਰਨ ਇਹ ਤਾਂ ਇਹ ਹੋ ਗਿਆ ਕਿ ਜੱਜਾਂ ਦੀ ਵੀ ਪ੍ਰਕਿਰਿਆ ਦੇ ਅੰਦਰ ਅਦਾਲਤੀ ਪ੍ਰਕਿਰਿਆ ਦੇ ਅੰਦਰ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਵਿਗੰਡਾ ਪਾ ਰਹੀ ਆ ਕੱਲਾ ਪੰਜਾਬ 'ਚ ਨਹੀਂ ਲੜਿੰਦਾ ਹੈਗਾ ਪੰਜਾਬ 'ਚ ਨਹੀਂ ਲੜਿੰਦਾ ਉਹ ਹਰਿਆਣਾ 'ਚ ਵੀ ਆ ਦਿੱਲੀ 'ਚ ਵੀ ਆ ਯੂਪੀ 'ਚ ਵੀ ਆ ਹਿਮਾਚਲ ਪ੍ਰਦੇਸ਼ 'ਚ ਵੀ ਆ ਕਿਉਂ ਰੋਕਿਆ ਜਾ ਰਿਹਾ ਇਹਦਾ ਮਤਲਬ ਕਾਨੂੰਨ ਦੀ ਪ੍ਰਕਿਰਿਆ ਨੂੰ ਇੱਕ ਛੜਜੰਤਰ ਦੇ ਤਹਿਤ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਾਨੂੰਨ ਨੂੰ ਵੀ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਹੈਗਾ ਥੈਂਕ ਯੂ ਦੇਖੋ ਬੜਾ ਸਪਸ਼ਟ ਕਰਦੇ ਆ ਕਿ ਕੁਝ ਕੁ ਗੱਲਾਂ ਤਾਂ ਮੀਡੀਆ ਦੇ ਜ਼ਰੇ ਪਤਾ ਲੱਗ ਜਾਂਦੀਆਂ ਨੇ ਲੋਕਾਂ ਨੂੰ ਕੋਣ ਕੁਝ ਗੱਲਾਂ ਦੀ ਇਨਵੈਸਟੀਗੇਸ਼ਨ ਦੀ ਜ਼ਰੂਰਤ ਹੁੰਦੀ ਆ ਕਿ ਕਿਉਂ ਵਾਪਰਦੀਆਂ ਨੇ ਇਹਦਾ ਮਤਲਬ ਕੀ ਆ ਕਿ ਡਰੱਗ ਮਾਫੀਆ ਜਿਹੜਾ ਉਹ ਬਹੁਤ ਹੀ ਵੱਡੇ ਤਕੜੇ ਲੋਕਾਂ ਦੁਆਰਾ ਚਲਾਇਆ ਜਾ ਰਿਹਾ ਜਿਨ੍ਹਾਂ ਦੇ ਗੈਂਗਸਟਰਾਂ ਨਾਲ ਸਿੱਧੇ ਸੰਬੰਧ ਨੇ ਜਿਹੜੇ ਆਮ ਲੋਕਾਂ ਨੂੰ ਪੱਤਰਕਾਰਾਂ ਨੂੰ ਵੀ ਗੋਲੀ ਦਾ ਮਾਰ ਦਿੰਦੇ ਨੇਗੇ ਪੋਲਿਟੀਸ਼ਨਰਾਂ ਨੂੰ ਵੀ ਮਾਰ ਦਿੰਦੇ ਨੇਗੇ ਵਪਾਰੀਆਂ ਨੂੰ ਵੀ ਮਾਰ ਦਿੰਦੇ ਨੇ ਆਮ ਨਾਗਰਿਕਾਂ ਨੂੰ ਵੀ ਮਾਰਦੇ ਨੇ ਪਰ ਲੇਕਿਨ ਅਸੀਂ ਪੰਜਾਬ ਦੇ ਅੰਦਰ ਲਾਈਨ ਆਰਡਰ ਨੂੰ ਜਿਹੜਾ ਸਖਤੀ ਨਾਲ ਲਾਗੂ ਕਰ ਰਹੇ ਹਾਂਗੇ ਬਿਲਕੁਲ ਜਿਹੜਾ ਕਿਸੇ ਵੱਲ ਆਖ ਚੱਕ ਕੇ ਦੇਖੂਗਾ ਉਹਨੂੰ ਐਸੀ ਸਜ਼ਾ ਮਿਲੂਗੀ ਕਿ ਉਹਦੀ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਜੀਮਾ ਸਾਹਿਬ ਸਾਹਿਬ ਨੂੰ ਕੋਈ ਕੋਰ ਕਰਦੀ ਹੈ ਕਹਿੰਦੇ ਕਿਸੇ ਮਾਂਦਲੇ ਦੇਸ਼ ਦੇ ਖਿਲਾਫ ਸਾਜਿਸ਼ ਰਚਦੇ ਇਹ ਕਿਸੇ ਰਿਆਸਤ ਇਹ ਕਹਿੰਦੇ ਉਹਦਾ ਰੋਬਾਨੀ ਕੰਮ ਵੀ ਖੱਪਾ ਹੋ ਜਾਏਗਾ ਇਹ ਪੂਰਾ ਦੇਸ਼ ਜਾਣਦਾ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਫੇਰ ਦੁਹਰਾ ਰਹੇ ਆਂ ਕਿ ਪ੍ਰਧਾਨ ਮੰਤਰੀ ਸਾਹਿਬ ਦੀ ਸਾਬਰਮਤੀ ਗੁਜਰਾਤ ਦੀ ਜੇਲ੍ਹ ਦੇ ਅੰਦਰ ਬੈਠ ਕੇ ਕਿਸ ਤਰ੍ਹਾਂ ਪੂਰੇ ਦੇਸ਼ ਦੇ ਲੋਕਾਂ ਦੇ ਖਿਲਾਫ ਦੇਸ਼ ਦੇ ਵਪਾਰੀਆਂ ਦੇ ਖਿਲਾਫ ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਦੇ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ थैंक यू